ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡੇ ਦੇ ਬਾਹਰਲੇ ਪਾਸੇ ਇਸ ਜਗ੍ਹਾ ਦਰਦ ਹੈ ਔਰ ਜਾਂ ਫਿਰ ਬਾਹਰਲੇ ਇਸ ਪਾਸੇ ਜਗ੍ਹਾ ਦਰਦ ਹੈ, ਮਤਲਬ ਇਹ ਹੋ ਗਿਆ ਆਪਣਾ ਖੱਬਾ ਪਾਸਾ, ਇਹ ਹੋ ਗਿਆ ਸੱਜਾ ਪਾਸਾ, ਵੀ ਅਗਰ ਗੋਡਿਆਂ ਦੇ ਇੱਥੇ ਬਾਹਰਲੇ ਪਾਸੇ ਦਰਦ ਹੋਵੇ ਤਾਂ ਆਪਾਂ ਨੂੰ ਕਿਹੜੀ ਕਸਰਤ ਕਰਨੀ ਚਾਹੀਦੀ ਹੈ। ਚਾਹੇ ਬੰਦਾ ਪਤਲਾ ਹੈ ਉਹਦੇ ਵੀ ਗੋਡੇ ਦੁਖਦੇ ਨੇ ਅੱਜ ਦੇ ਸਮੇਂ ਦੇ ਵਿੱਚ, ਚਾਹੇ ਬੰਦਾ ਮੋਟਾ ਹੈ ਉਹਦੇ ਵੀ ਗੋਡੇ ਦੁਖਦੇ ਆ। ਸੋ ਭਾਰ ਦਾ ਕੋਈ ਲਿੰਕ ਨਹੀਂ ਹੁੰਦਾ। ਇਸ ਕਰਕੇ ਪਰਮਾਤਮਾ ਨੇ ਆਪਣੇ ਅੰਦਰੋਂ ਮਾਸਪੇਸ਼ੀਆਂ ਵੀ ਉਨੀਆਂ ਵੱਡੀਆਂ ਕਰ ਦਿੱਤੀਆਂ ਨੇ ਜੇ ਭਾਰ ਵੱਧਦਾ ਹੈ। ਸੋ ਇਸ ਕਰਕੇ ਆਪਾਂ ਨੂੰ ਕਿਹੜੀਆਂ ਆਸਾਨ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਕਿ ਗੋਡਿਆਂ ਦੇ ਬਾਹਰਲੇ ਪਾਸੇ ਦਰਦ ਹੋ ਰਿਹਾ ਹੈ ਔਰ ਗੋਡੇ ਟੇਢੇ ਹੋਣੇ ਸ਼ੁਰੂ ਹੋ ਗਏ ਨੇ, ਜਾਂ ਤਾਂ ਉਹ ਗੋਡੇ ਇਦਾਂ ਬਾਹਰ ਨੂੰ ਹੋ ਜਾਣ ਲੱਗ ਗਏ ਨੇ ਜਾਂ ਅੰਦਰ ਨੂੰ ਹੋਣ ਲੱਗ ਗਏ ਨੇ। ਸੋ ਅਗਰ ਤੁਸੀਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੋਗੇ, ਤੁਸੀਂ ਗੋਡੇ ਦੇ ਬਾਹਰਲੇ ਪਾਸੇ ਹੋਣ ਵਾਲੇ ਦਰਦ ਨੂੰ ਬੜੀ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh, doctor Biba Saran. Facebook ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਇੱਕ ਕੁਰਸੀ ਰੱਖ ਲੈਣੀ ਹੈ ਜਾਂ ਟੇਬਲ ਰੱਖ ਲੈਣਾ ਔਰ ਆਪਾਂ ਨੂੰ ਇੱਕ ਚਾਹੀਦਾ ਹੈ ਫੋਮ ਰੋਲਰ। ਔਰ ਆਪਾਂ ਕੀ ਕਰਾਂਗੇ, ਇਸ ਦੇ ਉੱਪਰ ਇਦਾਂ ਲੱਤਾਂ ਰੱਖ ਲੈਣੀਆਂ ਨੇ, ਇਦਾਂ ਕਰਕੇ ਦੇਖੋ, ਇਦਾਂ ਲੱਤਾਂ ਰੱਖ ਲੈਣੀਆਂ ਔਰ ਇਦਾਂ ਆਪਾਂ ਆਰਾਮ ਨਾਲ ਪੈ ਜਾਣਾ ਔਰ ਇੱਥੇ ਆਪਾਂ ਐਂਕਲ ਟੋ ਪੰਪਸ ਕਰਨੀ ਤਾਂ ਕਿ ਗੋਡਿਆਂ ਦੇ ਵਿੱਚ ਜਿਹੜਾ ਖੂਨ ਦਾ ਸੰਚਾਰ ਹੈ ਉਹ ਵਧੇ। 1, 2, 3, 4, 5, 6, 7, 8, 9, 10, 11, 12, 13, 14, 15। 15 ਤੱਕ ਆਰਾਮ ਨਾਲ ਇਹ ਕਸਰਤ ਹੋ ਜਾਣੀ ਹੈ। ਸੋ 15 ਗਿਣ ਕੇ ਆਰਾਮ ਕਰਨਾ 1 ਮਿੰਟ ਲਈ, ਫਿਰ ਫੇਰ ਸੈੱਟ ਲਾਉਣੇ। ਇਸ ਤੁਸੀਂ 3 ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਆਪਾਂ ਕੁਰਸੀ ਦੇ ਉੱਪਰ ਇਦਾਂ 90 ਡਿਗਰੀ ਐਂਗਲ ਬਣਾ ਲਿਆ ਔਰ ਆਪਾਂ ਐਂਕਲ ਟੋ ਪੰਪਸ ਕਰ ਰਹੇ ਹਾਂ। ਇਸ ਨੂੰ ਤੁਸੀਂ 15 ਵਾਰੀ ਕਰੋਗੇ, ਫਿਰ ਆਰਾਮ ਔਰ ਇਸ ਦੇ 3 ਸੈੱਟ ਲਾਉਣੇ ਆ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੋਏਗੀ, ਦੋਨਾਂ ਗੋਡਿਆਂ ਦੇ ਵਿਚਾਲੇ ਆਪਾਂ ਇਦਾਂ ਫੋਮ ਰੋਲਰ ਰੱਖ ਲੈਣਾ ਔਰ ਲੱਤਾਂ ਦੇਖੋ ਸਿੱਧੀਆਂ ਕਰ ਲਈਆਂ ਔਰ ਇਹਨੂੰ ਆਪਸ 'ਚ ਦੱਬਾਂਗੇ। ਇੱਥੇ ਆਪਾਂ 15 ਸੈਕਿੰਡ ਹੋਲਡ ਕਰਨਾ। 1, 2, 3, 4, 5, 6, 7, 8, 9, 10, 11, 12, 13, 14, 15, then relax. ਦੁਬਾਰਾ ਫਿਰ ਘੁੱਟ ਦਾਂਗੇ ਔਰ ਇੱਥੇ ਆਪਾਂ 15 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਆਪਾਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਇਹੀ ਫੋਮ ਰੋਲਰ ਆਪਾਂ ਗਿੱਟਿਆਂ ਦੇ ਵਿਚਾਲੇ, ਦੇਖੋ ਇਦਾਂ ਬਿਲਕੁਲ ਆਪਣੇ ਗਿੱਟਿਆਂ ਦੇ ਵਿਚਾਲੇ ਰੱਖ ਦੇਣਾ ਇਦਾਂ ਕਰਕੇ, ਔਰ ਇਸ ਨੂੰ ਆਪਾਂ ਦੋਨਾਂ ਗਿੱਟਿਆਂ ਨਾਲ ਇਦਾਂ ਘੁੱਟਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ 15 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਘੁੱਟ ਦਾਂਗੇ। ਧਿਆਨ ਨਾਲ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਕਸਰਤ ਨੂੰ ਵੀ ਤੁਸੀਂ 5 ਤੋਂ 6 ਵਾਰ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਆਪਾਂ ਕੁਰਸੀ ਨੂੰ ਹੁਣ ਚੱਕ ਦਾਂਗੇ, ਫਿਰ ਤੁਹਾਨੂੰ ਉਸ ਤੋਂ ਬਾਅਦ ਕਰਕੇ ਦਿਖਾਵਾਂਗੇ। ਦੇਖੋ, ਆਪਾਂ ਕੁਰਸੀ ਚੱਕਤੀ ਔਰ ਹੁਣ ਆਪਾਂ ਕੀ ਕਰਨਾ, ਸਿੱਧੇ ਪੈ ਜਾਣਾ। ਦੇਖੋ, ਸਿੱਧੇ ਪੈ ਕੇ ਔਰ ਹੁਣ ਆਪਾਂ ਇਹ ਲੱਤ ਆ ਜਿਹੜੀ, ਇਹ ਆਪਾਂ ਹਵਾ ਚੱਕਣੀ ਆ ਔਰ ਇਹ ਬਾਹਰ ਲੈ ਜਾਣੀ ਆ। ਇੱਥੇ ਦੇਖੋ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 2, 3, 4, 5, 6, 7, 8, 9, 10, then relax. ਪੈਰ ਉੱਪਰ ਚੱਕਾਂਗੇ ਔਰ ਲੱਤ ਸਾਈਡ ਤੇ, ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਹ ਤੁਸੀਂ 5 ਵਾਰੀ ਇੱਕ ਸਾਈਡ ਕਰਨੀ ਹੈ, 5 ਵਾਰੀ ਹੀ ਦੂਸਰੀ ਸਾਈਡ ਕਰਨੀ ਹੈ, ਦੋਨੋਂ ਸਾਈਡ ਕਰਨੀ ਹੈ। ਦੇਖੋ, ਫਿਰ ਆਪਾਂ ਉੱਠੇ, ਲੱਤ ਉੱਪਰ ਚੱਕੀ 30 ਡਿਗਰੀ ਐਂਗਲ ਤੱਕ ਔਰ ਫਿਰ ਇਹ ਬਾਹਰ ਲੈ ਜਾਣੀ ਆ। ਇੱਥੇ ਆਪਾਂ ਹੋਲਡ ਕਰਾਂਗੇ ਪੈਰ ਅੰਦਰ ਮੋੜ ਕੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. So same 5 ਵਾਰੀ ਇਸ ਸਾਈਡ, 5 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਕਰਨੀ ਹੈ, ਉਸ ਦੇ ਲਈ ਆਪਾਂ ਨੂੰ ਇੱਕ ਤੌਲੀਆ ਚਾਹੀਦਾ। ਤੌਲੀਏ ਨੂੰ ਆਪਾਂ ਗੋਲ ਕਰਕੇ ਬਿਲਕੁਲ ਆਪਦੇ ਇੱਥੇ ਪਿੱਛੇ ਲੱਤ ਦੇ ਰੱਖ ਲੈਣਾ ਔਰ ਦੋਨੇ ਹੱਥਾਂ ਨਾਲ ਆਪਾਂ ਇੱਦਾਂ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਔਰ ਇਸ ਦੇ ਨਾਲ ਕੀ ਹੋਏਗਾ, ਜਿਹੜਾ ਗੋਡੇ ਦੇ ਵਿੱਚ ਗੈਪ ਹੈ ਉਹ ਵਧਣਾ ਸ਼ੁਰੂ ਹੋਏਗਾ। ਦੇਖੋ, ਥੱਲੋਂ ਲੱਤ ਫੜ ਲੈਣੀ ਹੈ ਇੱਦਾਂ ਔਰ ਆਪਾਂ ਜ਼ੋਰ ਦੀ ਦੱਬਾਂਗੇ ਤਾਂ ਇੱਥੇ ਗੋਡੇ ਦਾ ਗੈਪ ਵਧੇਗਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਦੱਬ ਦਾਂਗੇ। 1, 2, 3, 4, 5, 6, 7, 8, 9, 10, Then relax. ਇਹ ਵੀ 5 ਵਾਰੀ ਇੱਧਰ ਕਰਨਾ ਸੈੱਟ, 5 ਵਾਰੀ ਇੱਧਰ ਕਰਨਾ ਸੈੱਟ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਇੱਕ ਹੋਰ ਕਸਰਤ ਕਰਨੀ ਹੈ, ਉਹਦੇ ਲਈ ਆਪਾਂ ਨੂੰ ਇੱਕ ਥੈਰਾ ਬੈਂਡ ਚਾਹੀਦਾ ਹੋਏਗਾ। ਲੱਤਾਂ 'ਚ ਆਪਾਂ ਇੱਦਾਂ ਯਾਨੀ ਕਿ ਗੋਡਿਆਂ ਦੇ ਵਿਚਾਲੇ ਇੱਦਾਂ ਪਾ ਲੈਣਾ ਔਰ ਆਪਾਂ ਇੱਥੇ ਸੈਂਟਰ 'ਚ ਰੱਖਾਂਗੇ ਔਰ ਇੱਥੇ ਆਪਾਂ ਹੋਲਡ ਕਰਨਾ, ਬਾਹਰ ਨੂੰ ਇੱਦਾਂ ਖਿੱਚਣਾ। ਦੇਖੋ, ਇੱਦਾਂ ਗੋਡੇ ਨਾਰਮਲ ਆ ਔਰ ਬਾਹਰ ਨੂੰ ਖਿੱਚ ਰਹੇ ਆ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਖਿੱਚਾਂਗੇ, ਫਿਰ ਇੱਥੇ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਫਿਰ ਬੈਠ ਜਾਂਗੇ ਔਰ ਸਿੱਧੇ ਬੈਠਣਾ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੁੱਕਣੀ। 1, 2, 3, 4, 5, 6, 7, 8, 9, 10। ਫਿਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਇੱਧਰ ਘੱਟੋ ਘੱਟ ਇਹ ਕਸਰਤ ਆਖਰੀ ਵਾਲੀ 10 ਵਾਰੀ ਕਰਨੀ ਹੈ। ਦੂਸਰੀ ਸਾਈਡ ਵੀ ਆਪਾਂ ਚੱਕਾਂਗੇ, ਸਾਹਮਣੇ ਦੇਖਾਂਗੇ, ਪੈਰ ਅੰਦਰ ਮੋੜ ਕੇ। 1, 2, 3, 4, 5, 6, 7, 8, 9, 10। Then relax. 10 ਵਾਰੀ ਇੱਧਰ। ਸੋ ਇਹ ਸਾਰੀਆਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਨਾਲ ਤੁਸੀਂ ਇਸ ਜਗ੍ਹਾ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੇਕ, ਮਤਲਬ ਮੋਇਸਟ ਹੀਟ ਹੋਵੇ, ਸੇਕ ਕਿਸੇ ਵੀ ਤਰ੍ਹਾਂ ਦਾ ਨਹੀਂ, ਮੋਇਸਟ ਹੀਟ ਹੋਣੀ ਚਾਹੀਦੀ ਹੈ। ਗਰਮ ਪਾਣੀ ਵਾਲੀ ਬੋਟਲ ਦਾ ਕੋਈ ਵੀ ਸੇਕ ਹੋਵੇ, ਕੋਈ ਵੀ ਇਲੈਕਟ੍ਰੋਨਿਕਲ ਮਤਲਬ ਬਿਜਲੀ ਵਾਲਾ ਕੋਈ ਵੀ ਸੇਕ ਨਾ ਹੋਵੇ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਅਗਰ ਕਸਰਤਾਂ ਕਰੋ, ਨਾਲ ਸੇਕ ਦਿਓ, ਤੁਸੀਂ ਦੇਖੋਗੇ ਜਿਹੜੇ ਤੁਹਾਡੇ ਗੋਡੇ ਦੇ ਬਾਹਰਲੇ ਪਾਸੇ ਇਸ ਜਗ੍ਹਾ ਦਰਦ ਹੈ ਔਰ ਤੁਹਾਡੇ ਗੋਡੇ ਟੇਢੇ ਹੋਣ ਲੱਗੇ ਨੇ ਜਾਂ ਵਿੰਗੇ ਹੋਣ ਲੱਗੇ ਨੇ, ਵੀ ਬਹੁਤ ਜਲਦੀ ਠੀਕ ਹੋਣ ਵਾਲੇ ਨੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ ਔਰ ਲਾਈਕ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।